ਲਓ ਜੀ, ਅੱਜ ਆਪਾਂ sixeach ਦਾ ਰਿਵਿਊ ਕਰਾਂਗੇ। sixeach ਦੀ ਸਟੋਰੀ ਇਸ ਤਰ੍ਹਾਂ ਹੈ। ਨਵਦੀਪ ਅਤੇ ਮਨਪ੍ਰੀਤ ਬਾਰੇ ਵੈਸੇ ਤਾਂ ਸਾਰਿਆਂ ਨੂੰ ਨੈੱਟ 'ਤੇ ਪਤਾ ਹੀ ਹੈ, ਪਰ ਇਸ ਦੇ ਫਿਲਮ ਵਿੱਚ ਇਸ ਤਰ੍ਹਾਂ ਦਰਸਾਇਆ ਗਿਆ ਹੈ। ਨਵ ਨਵਦੀਪ ਨਵਦੀਪ ਅਤੇ ਮਨਪ੍ਰੀਤ ਦੀ ਸਟੋਰੀ ਨੂੰ ਇਸ ਤਰ੍ਹਾਂ ਦੱਸਿਆ ਗਿਆ ਹੈ। ਮਨਪ੍ਰੀਤ ਨਵਦੀਪ ਦੀ ਇੱਕ ਸਿਸਟਰ ਹੁੰਦੀ ਹੈ ਖੁਸ਼ੀ, ਜੋ ਕਿ ਮਨਪ੍ਰੀਤ ਨੂੰ ਪਿਆਰ ਕਰਦੀ ਹੁੰਦੀ ਹੈ ਅਤੇ ਪਿਆਰ ਕਰਨ ਪਿਆਰ ਕਰਨ ਦੇ ਦੌਰਾਨ ਉਹ ਪ੍ਰੈਗਨੈਂਟ ਹੋ ਜਾਂਦੀ ਹੈ, ਜਿਸ ਨਾਲ ਮਨਪ੍ਰੀਤ ਪਿਆਰ ਕਰਨ ਦੇ ਦੌਰਾਨ ਮਨ ਖੁਸ਼ੀ ਪ੍ਰੈਗਨੈਂਟ ਹੋ ਜਾਂਦੀ ਹੈ। ਪ੍ਰੈਗਨੈਂਟ ਮਨਪ੍ਰੀਤ ਨਾਲ ਮਨਪ੍ਰੀਤ ਉਸ ਨੂੰ ਵਿਆਹ ਕਰਾਉਣ ਤੋਂ ਇਨਕਾਰ ਕਰ ਦਿੰਦਾ ਹੈ। ਇਨਕਾਰ ਕਰਨ ਕਾਰਨ ਉਹ ਉਸ ਸੁਸਾਈਡ ਕਰ ਲੈਂਦੀ ਹੈ। ਉਸ ਤੋਂ ਕੁਝ ਸਾਲਾਂ ਬਾਅਦ ਨਵ ਨਵਦੀਪ ਜਾਂਦੀ ਕਿ ਮੈਡੀਕਲ ਬਾਹਰ ਜਾਣ ਦੀ ਤਿਆਰੀ ਕਰਦੀ ਹੈ ਅਤੇ ਰਿਸ਼ਤੇ ਦੇਖਦੀ ਹੈ। ਰਿਸ਼ਤੇ ਦੇਖਣ ਦੇਖਣ ਕਾਰਨ ਉਸਨੂੰ ਮਨਪ੍ਰੀਤ ਦਾ ਰਿਸ਼ਤਾ ਆਉਂਦਾ। ਮਨਪ੍ਰੀਤ ਦਾ ਰਿਸ਼ਤਾ ਦੇਖ ਕੇ ਉਸਨੂੰ ਉਸ ਸਾਰੀ ਸਟੋਰੀ ਬਸ ਇਸ ਵਿੱਚ ਦਿਖਾਈ ਗਈ ਹੈ, ਉਹ ਕਿਸ ਤਰ੍ਹਾਂ ਬਦਲਾ ਲੈਂਦੀ ਹੈ ਅਤੇ ਕਿਸ ਤਰ੍ਹਾਂ ਉਸ ਨੂੰ ਤੰਗ ਪਰੇਸ਼ਾਨ ਕਰਦੀ ਹੈ ਅਤੇ ਉਸ ਨੂੰ ਬਾਹਰ ਹੀ ਨਹੀਂ ਬੁਲਾਉਂਦੀ। ਇਸ ਫਿਲਮ ਵਿੱਚ ਮੇਨ ਇਹ ਦਿਖਾਇਆ ਗਿਆ ਕਿ ਮਨਪ੍ਰੀਤ ਨੇ ਸੁਸਾਈਡ ਨਹੀਂ ਕੀਤੀ, ਬਲਕਿ ਉਸਨੇ ਓਵਰਡੋਜ਼, ਨਸ਼ੇ ਦੀ ਓਵਰਡੋਜ਼ ਕਰੀ ਸੀ, ਜਿਸ ਨੂੰ ਹਰਦੀਪ ਗਰੇਵਾਲ ਵਕੀਲ ਦੇ ਤੌਰ 'ਤੇ ਇੱਕ ਸਾਰਾ ਸੱਚ ਸਾਹਮਣੇ ਲੈ ਕੇ ਆਉਂਦਾ ਹੈ ਵੀ ਉਸਨੇ ਸੁਸਾਈ ਸੁਸਾਈਡ ਨਹੀਂ ਕੀਤੀ, ਬਲਕਿ ਮਰਨ ਤੋਂ ਇੱਕ ਮਰਨ ਤੋਂ ਇੱਕ ਦਿਨ ਪਹਿਲਾਂ, ਮਰਨ ਤੋਂ ਕੁਛ ਟਾਈਮ ਪਹਿਲਾਂ ਉਸਦੀ ਨਵ ਨਵਦੀਪ ਨਾਲ ਫੋਨ 'ਤੇ ਗੱਲ ਹੁੰਦੀ ਹੈ। ਨਵਦੀਪ ਉਸਨੂੰ ਸਾਰਾ ਕੁਝ ਦੱਸ ਦਿੰਦੀ ਹੈ ਵੀ ਉਸ ਖੁਸ਼ੀ ਦੀ ਭੈਣ ਹੈ ਜਿਸ ਨਾਲ ਉਹ ਪਿਆਰ ਕਰਦਾ ਸੀ ਅਤੇ ਪ੍ਰੈਗਨੈਂਟ ਹੋਣ ਕਾਰਨ ਜਿਸ ਨੇ ਸੁਸਾਈਡ ਕਰ ਲਿਆ ਸੀ, ਉਸਦੀ ਭੈਣ। ਇਹ ਸਾਰਾ ਕੁਝ ਸੁਣ ਕੇ ਮਨਪ੍ਰੀਤ ਬਹੁਤ ਗੁੱਸੇ ਵਿੱਚ ਆ ਜਾਂਦਾ ਅਤੇ ਉਹ ਬਹੁਤ ਜ਼ਿਆਦਾ ਨਸ਼ਾ ਕਰ ਲੈਂਦਾ ਹੈ। ਨਸ਼ਾ ਕਰਨ ਕਾਰਨ ਉਸਦੀ ਡੈਥ ਹੋ ਜਾਂਦੀ ਹੈ। ਇਸ ਵਿੱਚ ਉਸਦਾ ਦੋਸਤ ਦਾ ਦੋਸਤ ਇਹਦਾ ਮੇਨ ਰੋਲ ਦਿਖਾਇਆ ਗਿਆ ਹੈ ਅਤੇ ਉਸਦਾ ਇੱਕ ਚਾਚਾ ਹੁੰਦਾ ਜੋ ਪੁਲਿਸ ਵਿੱਚ ਹੁੰਦਾ ਹੈ। ਜਦੋਂ ਓਵਰਡੋਜ਼ ਹੋ ਜਾਂਦੀ ਹੈ ਤਾਂ ਦੋਨੇ ਡਰ ਜਾਂਦੇ ਹਨ। ਉਸਦਾ ਦੋਸਤ ਦੱਸਦਾ ਹੈ ਕਿ ਉਹ ਆਪਣੀ ਮੰਗੇਤਰ ਨਾਲ ਲੜਿਆ ਸੀ, ਜੋ ਬਾਹਰ ਗਈ ਹੋਈ ਹੈ, ਜੋ ਇਸਨੂੰ ਬੁਲਾ ਨਹੀਂ ਰਹੀ। ਇਹ ਸੋਚ ਕੇ ਪੁਲਿਸ ਵਾਲੇ ਦੇ ਦਿਮਾਗ 'ਚ ਇੱਕ ਸਟੋਰੀ ਆਉਂਦੀ ਹੈ, ਜਿਸ 'ਤੇ ਸਾਰੀ ਫਿਲਮ ਬਣਾਈ ਗਈ ਹੈ। ਇਸ ਨੂੰ ਇੱਕ ਸੁਸਾਈਡ ਦਾ ਨਾਮ ਦਿੱਤਾ।